ਬਠਿੰਡਾ ਪੁਲਿਸ ਵੱਲੋਂ ਆਉਣ ਵਾਲੇ ਆਜ਼ਾਦੀ ਦਿਵਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਚ ਅਭਿਆਨ ਚਲਾਇਆ ਗਿਆ। ਇਹ ਅਭਿਆਨ ਮਿੱਤਲ ਸਿਟੀ ਮਾਲ ਵਿੱਚ ਚਲਾਇਆ ਗਿਆ ਹੈ। ਇਸ ਮੌਕੇ ਵੱਖ-ਵੱਖ ਥਾਣਿਆਂ ਦੇ ਐਸਐਚਓਜ਼ ਵੀ ਮੌਜੂਦ ਰਹੇ। ਇਸ ਵੇਲੇ ਦੱਸਿਆ ਗਿਆ ਹੈ ਕਿ ਸ਼ਹਿਰ ਦੀਆਂ ਵੱਖ-ਵੱਖ ਜਗ੍ਹਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਆਉਣ ਜਾਣ ਵਾਲੇ ਲੋਕਾਂ ਦੀ ਜਾਂਚ ਪਰਖ ਵੀ ਕੀਤੀ ਜਾ ਰਹੀ ਹੈ। ਨਾਲ ਹੀ ਸਰਵਜਨਿਕ ਥਾਵਾਂ ਤੇ ਵੀ ਪੁਲਿਸ ਦਾ ਸਰਚ ਆਪਰੇਸ਼ਨ ਚੱਲ ਰਿਹਾ ਹੈ। ਇਹ ਸਰਚ ਆਪਰੇਸ਼ਨ ਇਸ ਕਰਕੇ ਚਲਾਇਆ ਜਾ ਰਿਹਾ ਹੈ ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ 15 ਅਗਸਤ ਦੇ ਪ੍ਰੋਗਰਾਮ ਦੌਰਾਨ ਮਾਹੌਲ ਨੂੰ ਖਰਾਬ ਨਾ ਕਰ ਸਕੇ। ਇਸ ਕਰਕੇ ਵੱਖ-ਵੱਖ ਪੁਲਿਸ ਟੀਮਾਂ ਬਣਾਈਆਂ ਗਈਆਂ ਨੇ। ਇਹਨਾਂ ਟੀਮਾਂ ਵੱਲੋਂ ਦਿਨ ਰਾਤ ਨਾਕਾਬੰਦੀ ਕੀਤੀ ਜਾ ਰਹੀ ਹੈ। ਸ਼ਹਿਰ ਦੇ ਸਾਰੇ ਇਲਾਕਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਜਿਹੜੇ ਇਲਾਕੇ ਭੀੜ-ਭਾੜ ਵਾਲੇ ਨੇ, ਉੱਥੇ ਤਾਂ ਉਚੇਚੇ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸੰਬੰਧ ਵਿੱਚ ਬਠਿੰਡਾ ਦੇ ਐਸਪੀ ਨੇ ਕੀ ਕੁਝ ਕਿਹਾ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਚਾਹੋਗੇ ਅੱਜ ਕਿਸ ਤਰ੍ਹਾਂ ਦਾ ਚੈਕਿੰਗ ਦਾ ਅਭਿਆਨ ਚਲਾਇਆ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ, ਜਿਸੇ ਲੜੀ ਦੇ ਵਿੱਚ ਹੀ ਅੱਜ ਅਸੀਂ ਜਿਹੜੇ ਮਾਰਕੀਟ ਪਲੇਸਸ ਹੈਗੇ ਆ, ਮਾਲਸ ਹੈਗੇ ਆ, ਉਹਦੇ ਚੈਕਿੰਗ ਵਾਸਤੇ ਆਏ ਆ। ਨਾਲ ਸਾਡੇ ਨਾਲ ਐਂਟੀ ਸਬੋਟੇਜ ਦੀ ਟੀਮ ਹੈ, ਡੀਐਸਪੀ ਸਾਹਿਬ ਗੁਰਪ੍ਰੀਤ ਜੀ ਨੇ, ਐਸਐਚਓ ਥਰਮਲ, ਐਸਐਚਓ ਕੋਤਵਾਲੀ ਦੇ ਨਾਲ ਸਾਡੀ ਹੋਰ ਪੀਸੀਆਰ ਦੀ ਟੀਮ ਸਾਰੀ ਲੱਗੀਆਂ ਹੋਈਆਂ ਨੇ, ਜਿਸ ਦੇ ਵਿੱਚ ਜਿਹੜੀ ਮੇਨ ਜਿਹੜੇ ਮਾਰਕੀਟ ਪਲੇਸਸ ਨੇ, ਜਿਵੇਂ ਮਾਲਸ ਦੇ ਵਿੱਚ ਕਾਫੀ ਸੰਡੇ ਦੇ ਵਿੱਚ ਫੁੱਟਫਾਲਸ ਹੁੰਦੀ ਹੈ, ਉਹਨਾਂ ਏਰੀਆ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਨਾਲ ਹੀ ਜਿਹੜੇ ਮਾਲਸ ਦੇ ਨਾਲ ਜਿਹੜੇ ਪਾਰਕਿੰਗ ਪਲੇਸਸ ਹੈਗੇ ਨੇ, ਉਹਨਾਂ ਦੇ ਵਿੱਚ ਜਿਹੜੀ ਗੱਡੀਆਂ ਪਾਰਕ ਹੁੰਦੀਆਂ ਨੇ, ਉਹਨਾਂ ਨੂੰ ਵੀ ਸਾਡੀ ਜਿਹੜੀ ਲੜਕੇ ਟੀਮਸ ਹੈਗੀ, ਟੈਕਨੀਕਲ ਟੀਮ ਹੈਗੀ ਹੈ, ਉਹਨਾਂ ਦੇ ਨੰਬਰਸ ਦੀ ਸਾਰੀ ਵੈਰੀਫਿਕੇਸ਼ਨ ਕਰ ਰਹੇ ਹਾਂ। ਮੇਨ ਮਕਸਦ ਹੈਗਾ ਕਿ ਇੰਡੀਪੈਂਡੈਂਸ ਡੇ ਦੇ ਰਿਗਾਰਡਿੰਗ ਸਿਕਿਉਰਿਟੀ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਮਾਰਕੀਟ ਪਲੇਸਸ ਦੀ ਵੱਖ-ਵੱਖ ਸਪੈਸ਼ਲ ਨਾਕਾਬੰਦੀਆਂ ਰਾਹੀਂ ਇੱਕ ਅਸੀਂ ਸਪੈਸ਼ਲ ਚੈਕਿੰਗ ਅਭਿਆਨ ਚਲਾ ਰਹੇ ਹਾਂ। ਸਾਡਾ ਮੇਨ ਇੱਕੋ ਇੱਕ ਮਕਸਦ ਹੈ ਕਿ ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਮੈਸੇਜ ਕਨਵੇ ਕਰਨਾ ਕਿ ਸਾਡੇ ਵੱਲੋਂ ਸਾਰੇ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਕੀਤੇ ਕਰ ਲਏ ਗਏ ਨੇ। ਜਿਹੜੇ ਸਸਪੀਸ਼ੀਅਸ ਪਰਸਨ ਹੈਗੇ ਨੇ, ਉਹਨਾਂ ਦੇ ਉੱਤੇ ਸਪੈਸ਼ਲ ਨਜ਼ਰ ਰੱਖੀ ਜਾ ਰਹੀ ਹੈ। ਜਿਹੜਾ ਵੀ ਬੰਦਾ ਕਿਸੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਪਾਇਆ ਗਿਆ, ਉਸ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਟੀਮਾਂ ਕਿਹੜੀ ਕਿਹੜੀਆਂ ਲਾਈਆਂ ਸਰ ਅੱਜ ਜਿਹੜੀ ਚੈਕਿੰਗ ਤੇ?
ਹਾਂ, ਇਸ ਦੇ ਵਿੱਚ ਸਾਡੀਆਂ ਥਾਣਾ ਕੋਤਵਾਲੀ ਦੀ ਟੀਮਸ ਨੇ, ਥਾਣਾ ਕਨਾਲ ਕਲੋਨੀ ਦੀ ਟੀਮਸ ਨੇ, ਇਸ ਤੋਂ ਇਲਾਵਾ ਥਾਣਾ ਥਰਮਲ ਦੇ ਟੀਮਸ ਲੱਗੀਆਂ ਨੇ। ਨਾਲ ਹੀ ਅਸੀਂ ਪੀਸੀਆਰ ਦੀ ਟੀਮ ਦੀ ਸਪੈਸ਼ਲ ਡਿਪਲੋਏ ਕੀਤੀਆਂ ਨੇ। ਸਾਡੀ 3 ਵਜੇ ਤੋਂ ਲੈ ਕੇ 6 ਵਜੇ ਤੱਕ ਸਪੈਸ਼ਲ ਨਾਕਾਬੰਦੀ ਜਿਹੜੀ ਹੈਗੀ ਹੈ, ਨਹਿਰਾਂ ਦੇ ਜਿਹੜੇ ਪੁਲ ਸੀਗੇ, ਉਹਨਾਂ ਦੇ ਉੱਪਰ ਵੀ ਅਸੀਂ ਇੱਕ ਪਰ ਥਾਣਾ ਵਾਈਜ਼ ਇੱਕ ਇੱਕ ਨਾਕਾ ਲਗਾਇਆ ਸੀਗਾ। ਇਸ ਤੋਂ ਇਲਾਵਾ ਜਿਹੜੀ ਸ਼ਹਿਰਾਂ ਦੇ ਵਿੱਚ ਇੱਥੇ ਪਬਲਿਕ ਦੀ ਆਮਦ ਜ਼ਿਆਦਾ ਹੁੰਦੀ ਹੈ ਸੰਡੇ ਵਾਲੇ ਦਿਨ, ਜਿੱਦਾਂ ਕਿ ਮਾਲਸ ਹੈ ਜਾਂ ਮੇਨ ਮਾਰਕੀਟ ਪਲੇਸਸ ਨੇ, ਉਹਨਾਂ ਨੂੰ ਲੈ ਕੇ ਵੀ ਅਸੀਂ ਅੱਜ ਸਪੈਸ਼ਲ ਚੈਕਿੰਗ ਕਰ ਰਹੇ ਹਾਂ।
ਫੋਰਸ ਕਿੰਨੀ ਲਾਈ ਹੈਗੀ ਸਰ? ਰਾਤ ਨੂੰ ਵੀ ਇਹ ਨਾਕਾਬੰਦੀ ਹੋਊਗੀ?
ਦੇਖੋ, ਅਸੀਂ ਅਲੱਗ-ਅਲੱਗ ਟਾਈਮ ਦੇ ਉੱਪਰ ਅਲੱਗ-ਅਲੱਗ ਚੈਕਿੰਗ ਕਰ ਰਹੇ ਹਾਂ। ਜਿੱਦਾਂ ਮਾਲਸ ਦੀ ਜਿਹੜੀ ਟਾਈਮਿੰਗ ਹੈਗੀ ਸਾਡੀ 5 ਵਜੇ ਤੋਂ ਲੈ ਕੇ 8 ਵਜੇ ਤੱਕ ਹੈਗੀ ਹੈ।
ਇਸ ਤੋਂ ਇਲਾਵਾ ਰਾਤ ਨੂੰ ਜਿਹੜੀ ਸਾਡੀ ਐਨਪੀਐਸ ਨਾਕਾਬੰਦੀ ਹੁੰਦੀ 10 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ, ਉਸ ਦੇ ਵਿੱਚ ਜਿਹੜੀ ਹੈਗੀ ਫੋਰਸ ਨੂੰ ਸਪੈਸ਼ਲ ਇੰਸਟਰਕਸ਼ਨਸ ਪਾਸ ਔਨ ਕੀਤੀਆਂ ਨੇ, ਥੋੜਾ ਜਿਹਾ ਅਸੀਂ ਸਟਰੈਂਥਨ ਕੀਤਾ ਨਾਕਾਬੰਦੀ ਨੂੰ। ਤੋਂ ਇਹ ਸਾਡੀ ਜਿਹੜੀ ਚੈਕਿੰਗ ਹੈ, ਇਹ ਲਗਾਤਾਰ ਇੰਡੀਪੈਂਡੈਂਸ ਡੇ ਦੀ ਸੈਲੀਬ੍ਰੇਸ਼ਨ ਤੱਕ ਚੱਲਦੀ ਰਹਿਣਗੀ।
ਇਸ ਤੋਂ ਇਲਾਵਾ ਵੀ ਕੋਈ ਹੋਰ ਵੀ ਟੀਮਾਂ ਲਗਾਈਆਂ ਗਈਆਂ ਤਾਂ ਵਰਦੀ ਦੇ ਵਿੱਚ ਜਿਹੜੇ ਤੈਨਾਤ ਨੇ ਸਪੈਸ਼ਲ ਨਿਗਰਾਨੀ ਕਰਨ ਵਾਸਤੇ ਸਰ?
ਬਿਲਕੁਲ, ਅਸੀਂ ਜਿਹੜੀ ਚੈਕਿੰਗ, ਜੋ ਨਾਕਾ ਚੈਕਿੰਗ ਹੈ ਜਾਂ ਮਾਰਕੀਟ ਪਲੇਸਸ ਜਾਂ ਫਲੈਗ ਮਾਰਚਸ ਤੋਂ ਇਲਾਵਾ ਸਾਡੀ ਸਪੈਸ਼ਲ ਬ੍ਰਾਂਚ, ਅਸੀਂ ਸਪੈਸ਼ਲ ਇੰਸਟਰਕਸ਼ਨ ਪਾਸ ਕੀਤੀਆਂ ਨੇ। ਉਹ ਸਿਵਲ ਵਰਦੀ ਦੇ ਵਿੱਚ ਜਾ ਕੇ, ਜਿਹੜੇ ਪਬਲਿਕ ਦੇ ਵਿੱਚ ਜਾ ਕੇ ਜੋ ਇਨਫੋਰਮੇਸ਼ਨ ਹੈਗੇ ਗੈਦਰ ਕਰਦੇ ਨੇ ਤੇ ਜਿੱਥੇ ਵੀ ਸਾਡੀ ਐਕਸ਼ਨੇਬਲ ਇਨਪੁਟਸ ਹੁੰਦੀਆਂ ਨੇ, ਸਾਡੇ ਨਾਲ ਸ਼ੇਅਰ ਕਰਦੇ ਨੇ। ਅਸੀਂ ਅਕੋਰਡਿੰਗਲੀ ਟੀਮਸ ਲਗਾ ਕੇ ਉਹਦੇ ਤੇ ਵਰਕ ਕਰਦੇ ਹਾਂ।
ਸ਼ਹਿਰ ਵਾਸੀਆਂ ਤੋਂ ਕਿਸ ਤਰ੍ਹਾਂ ਦਾ ਸਹਿਯੋਗ ਚਾਹੋਗੇ ਸਰ?
ਦੇਖੋ, ਜਿਹੜਾ ਆਜ਼ਾਦੀ ਦਾ ਦਿਹਾੜਾ ਬੜਾ ਸਾਡਾ ਲੋਕਤੰਤਰ ਦਾ ਇੱਕ ਬਹੁਤ ਵੱਡਾ ਤਿਉਹਾਰ ਹੁੰਦਾ ਹੈ ਤੇ ਸਾਰਿਆਂ ਨੂੰ ਅਸੀਂ ਇਹੀ ਮੈਸੇਜ ਲਗਾਉਂਦੇ ਹਾਂ ਕਿ ਇਸ ਤਿਉਹਾਰ ਨੂੰ ਜਿਹੜਾ ਵੱਧ ਤੋਂ ਵੱਧ ਮਨਾਇਆ ਜਾਵੇ। ਸਿਕਿਉਰਿਟੀ ਐਂਗਲ ਤੋਂ ਜਿਹੜਾ ਹੈਗਾ ਹਰੇਕ ਤਰ੍ਹਾਂ ਦੀ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਜਿਹੜੀ ਬਿਲਕੁਲ ਕੋਈ ਵੀ ਕਿਸੇ ਨੂੰ ਢਿੱਲ ਨਹੀਂ ਦਿੱਤੀ ਜਾਊਗੀ। ਜਿਹੜਾ ਵੀ ਬੰਦਾ ਕਿਸੇ ਗਲਤ ਕੰਮ ਦੇ ਵਿੱਚ ਪਾਇਆ ਗਿਆ, ਅਸੀਂ ਬਿਲਕੁਲ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਸਰ, ਕਿਹੜਾ ਕਿਹੜਾ ਏਰੀਆ ਜਿਹੜਾ ਹੈਗਾ ਮੋਲ ਦਾ ਚੈੱਕ ਹੋਊਗਾ?
ਇਸ ਦੇ ਵਿੱਚ ਮੇਨਲੀ ਜਿਹੜੇ ਸਾਡੇ ਸਿਟੀ ਏਰੀਆਜ਼ ਦੇ ਹੈਗੇ, ਜਿੱਦਾਂ ਕੋਤਵਾਲੀ ਦੇ ਵਿੱਚ ਮਾਲ ਹੈ ਜਾਂ ਜਿਹੜੇ ਧੋਬੀ ਬਾਜ਼ਾਰ ਦੀ ਮਾਰਕੀਟ ਪਲੇਸਸ ਹੈਗੇ ਆ, ਇਸ ਤੋਂ ਇਲਾਵਾ ਜਿਹੜਾ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਜਿਹੜੇ ਫੇਜ਼ 2, ਫੇਜ਼ 3 ਦੀ ਮਾਰਕੀਟ ਹੈ ਜਾਂ ਪੁੱਡਾ ਦੀ ਮਾਰਕੀਟ ਹੈ, ਉੱਥੇ ਸਾਡੀ ਚੈਕਿੰਗ ਚੱਲ ਰਹੀ ਹੈ।
ਹਾਂਜੀ ਸਰ, ਕੀ ਕਹਿਣਾ?